ਬਹੁਤ ਹੀ ਪਿਛਲੇ ਦਿਨ ਇੱਕ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਸੀ ਲੁਧਿਆਣਾ ਬਿਲਕਪਰਾੜ ਦੇ ਵਿੱਚ ਅਚਨ ਚੇਤ ਹੀਟਰ ਫਟਣ ਦੇ ਨਾਲ ਸਾਡਾ ਇੱਕ ਨੌਜਵਾਨ ਵੀਰ ਜੋ ਮੌਤ ਦੇ ਮੂੰਹ ਚ ਜਾ ਪਿਆ ਸੀ ਤੇ ਪੰਜ ਸਾਡੇ ਭਰਾ ਜਿਹੜੇ ਜ਼ਖਮੀ ਹੋ ਗਏ ਸੀਗੇ ਉਹ ਜਿਹੜੇ ਇਲਾਜ ਰਹੇ ਡੀ ਐਮ ਸੀ ਦੇ ਵਿੱਚ ਤੇ ਪੁਲਿਸ ਦੇ ਪਰਾੜ ਦੀ ਛੱਡੀ ਮੌਕੇ ਤੇ ਮੌਤ ਹੋ ਗਈ ਸੀ ਤੇ ਉਹਦੇ ਤਹਿਤ ਜਦੋਂ ਅਸੀਂ ਬਾਅਦ ਚ ਜਾਂਚਬੀਨ ਕੀਤੀ ਤਾਂ ਦੇਖਿਆ ਗਿਆ ਕਿ ਕੋਈ ਵੀ ਫੰਡ ਸੀ ਜਿਹੜਾ ਬੋਰਡ ਵੱਲੋਂ ਮਿਲਕ ਫੈਟ ਵੱਲੋਂ ਭਈ ਇਦਾਂ ਦਾ ਫੱਟ ਨਹੀਂ ਸੀਗਾ ਵੀ ਜਿਹੜਾ ਅਸੀਮੀ ਜੇਟ ਪਰਿਵਾਰ ਨੂੰ ਜਾਂ ਬੱਚਿਆਂ ਨੂੰ ਰੀਲੀਫ ਦੇ ਸਕੀਏ ਉਸੇ ਟਾਈਮ ਸਮੂਚੇ ਬੋਰਡ ਨੇ ਫੈਸਲਾ ਕੀਤਾ ਵੀ ਜੱਖਵਿਆਂ ਨੂੰ 50-50000 ਰੁਪਇਆ ਤੇ ਜੋ ਸਾਡਾ ਭਰਾ ਸਾਡੇ ਲਈ ਸਦਾ ਲਈ ਸੰਭ ਇਹ ਮਿਛੋੜਾ ਦੇ ਗਿਆ ਉਹਦੇ ਹੋਰ ਵੀ ਫੰਡ ਹੈਗੇ 50 55 ਲੱਖ ਰੁਪਏ ਬਣਦਾ ਜਿਹੜਾ ਪੁਰਾਣਾ ਜੋ ਸਿਸਟਮ ਚੱਲੇ ਆ ਰਿਹਾ ਪਰ 5 ਲੱਖ ਰੁਪਏ ਦਾ ਬੋਰਡ ਵੱਲੋਂ ਅਸੀਂ ਇਮੀਡੀਏਟ ਉਸ ਪਰਿਵਾਰ ਨੂੰ ਮਦਦ ਦੀ ਜਿਹੜੀ ਤੇ ਸਮੁੱਚਾ ਖਰਚਾ ਵੀ ਜਖਮੀਆਂ ਦਾਸਿਕਾ ਜਿਹੜਾ ਅਸੀਂ ਲਗ ਤੌਰ ਤੇ ਆਪਣੇ ਮਿਲਕ ਪ੍ਰਾਂਤ ਵੱਲੋਂ ਲੁਧਿਆਣੇ ਵੱਲੋਂ ਕੀਤਾ ਗਿਆ ਇੱਕ ਵੀ ਪੈਸਾ ਉਹਨਾਂ ਬੱਚਿਆਂ ਦਾ ਨਹੀਂ ਲੱਗਨ ਪਤਾ ਗਿਆ ਉਸ ਅਨਸਕਾਮੀ ਘਟਨਾ ਅਸੀਂ ਪ੍ਰਮਾਤਮਾ ਅਗੇ ਅਰਦਾਸ ਕਰਦੇ ਵੇ ਇਦਾਂ ਦੀ ਘਟਨਾ ਅੱਗੇ ਤੋਂ ਨਾ ਘਟੇ ਤੇ ਸਮੁੱਚੇ ਬੋਰਡ ਨੇ ਵੀ ਫੈਸਲਾ ਕੀਤਾ ਵੀ ਅੱਗੇ ਤੋਂ ਬੋਰਡ ਵਿੱਚ ਮਤਾ ਲਿਆਇਆ ਜਾਏਗਾ ਕਿ ਕਦੇ ਵੀ ਕੋਈ ਸਾਡਾ ਵੀਰ ਜੇ ਜਖਮੀ ਹੁੰਦਾ ਰੱਬ ਨਾ ਕਰੇ ਤਾਂ 1 ਲੱਖ ਰੁਪਿਆ ਇਮੀਡੀਏਟ ਉਹਦੇ ਪਰਿਵਾਰ ਨੂੰ ਮਦਦ ਜੇ ਕੋਈ ਅਨਸਕਾਮੀ ਘਟਨਾ ਚ ਇਦਾਂ ਦੀ ਘਟਦੀ ਆ ਕੋਈ ਮੌਤ ਦੇ ਮੌਤ ਹੋ ਜਾਂਦੀ ਕਿਸੇ ਬੱਚੇ ਦੀ ਤਾਂ ਉਹਦੇ ਲਈ ਅਸੀਂ 5 ਲੱਖ ਰੁਪਿਆ ਬੋਰਡ ਵੱਲੋਂ ਪਕਾਇਦਾ ਤੌਰ ਤੇ ਮਤਾ ਪਾ ਕੇ ਉਹਦੇ ਵਿੱਚ ਮਤਾ ਪਾਇਆ ਜਾ ਗਿਆ ਕਿ ਉਹਦੀ ਪਰਿਵਾਰ ਦੀ ਜਿਹੜੀ ਹੈਲਪ ਕੀਤੀ ਜਾਏਗੀ ਤੇ ਜੋ ਸਿਸਟਮ ਚੱਲਦਾ ਵੀ ਉਹਦੇ ਪਰਿਵਾਰ ਦੇ ਕਿਸੇ ਜੀ ਨੂੰ ਨੌਕਰੀ ਤਰੰਤ ਅਸੀਂ ਉਸੇ ਟਾਈਮ ਉਹਨਾਂ ਦੇ ਵਾਈਫ ਇੱਥੇ ਕੱਚੇ ਤੌਰ ਤੇ ਲੱਗੇ ਹੋਏ ਸੀਗੇ ਉਹਨਾਂ ਨੂੰ ਐਮਬੀਏ ਕੁਆਲੀਫਿਕੇਸ਼ਨ ਦਾ ਉਸ ਬੱਚੀ ਦੀ ਇਮੀਡੀਏਟ ਉਹਦੀ ਜੋ ਕੁਆਲੀਫਿਕੇਸ਼ਨ ਯੋਗਤਾ ਦੇ ਸਾਹਮਣੇ ਉਹਦੀ ਉਸੇ ਨੂੰ ਨੌਕਰੀ ਦੇ ਵੀ ਅਸੀਂ ਉਹਦੇ ਆਰਡਰ ਕਰਤੇ ਸੀਗੇ ਜੋ ਵੀ ਫੰਡ ਹੈ ਉਹ ਲਗ ਲਗ ਪਾਰ ਪੇਮੈਂਟ ਕਾਫੀ ਹੋ ਚੁੱਕੀ ਹੈ ਤੇ ਜੋ ਬਾਕੀ ਵੀ ਰਹਿੰਦੇ ਜੀ ਵੀ ਜਲਦੀ ਤੋਂ ਜਲਦੀ ਸਮੁੱਚਾ ਸਾਡਾ ਬੋਰਡ ਬੈਠਾ ਪੰਜਾਬ ਦਾ ਲੋਕਲ ਬੋਰਡ ਬੈਠਾ ਇੱਥੇ ਦਾ ਚੇਅਰਮੈਨ ਸਾਹਿਬ ਬੈਠੇ ਨੇ ਸਾਡੇ ਤੇ ਹੋਰ ਵੀ ਸਾਡੇ ਜੀਐਮ ਸਾਹਿਬਾਨ ਸਾਰੇ ਅੱਜ ਵਿਸ਼ੇਸ਼ ਤੌਰ ਤੇ ਇੱਕ ਚੰਡੀਗੜ੍ਹ ਪਲਾਂਟ ਤੋਂ ਜਿਸ ਵੀਰ ਦੀ ਡੈਥ ਹੋਈ ਉਹਦੇ ਲਈ 1/2 ਲੱਖ ਰੁਪਈਆ ਇਕੱਲਾ ਚੰਡੀਗੜ੍ਹ ਪਲਾਂਟ ਦੇ ਜਿਹੜੇ ਮੁਲਾਜ਼ਮ ਵੀ ਉਹਨਾਂ ਨੇ ਇਕੱਠਾ ਕਰਕੇ ਵੀ ਦਿੱਤਾ ਉਹਨਾਂ ਨੂੰ ਵੀ ਮੈਂ ਧੰਨਵਾਦ ਕਰਦਾ ਵੀ ਇਹ ਚੌਕੀ ਘੜੀ ਦੇ ਵਿੱਚ ਤੁਸੀਂ ਖੜੇ ਹੋ ਇਸੇ ਤਰ੍ਹਾਂ ਰਲ ਮਿਲ ਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਸਰਦਾਰ ਪ੍ਰਵਾਨ ਸਿੰਘ ਮਾਨ ਜੀ ਦਾ ਇੱਕ ਸੁਪਨਾ ਸੀਗਾ ਵੀ ਇਸ ادارے ਨੂੰ ਅਸੀਂ 15000 ਕਰੋੜ ਤੇ ਲੈ ਕੇ ਜਾਣਾ ਕਿਉਂਕਿ ਸਿੱਧਾ ਤੇ ਸਿੱਧਾ ਇਹ ਪੰਜਾਬ ਦੀ ਆਰਥਿਕਤਾ ਨਾਲ ਜੁੜਿਆ ਹੋਇਆ ادارਾ ਜਦੋਂ ਅਸੀਂ ਸਾਡੀ ਸਰਕਾਰ ਆਈ ਸੀਗੀ ਉਦੋਂ 4200 ਕਰੋੜ ਦੀ ਐਨਗਲ ਟਰਨਓਵਰ ਸੀਗੀ ਜੋ ਕਿ ਅੱਜ ਲਗਭਗ 6700 ਕਰੋੜ ਤੇ ਇਹਨਾਂ ਵੀਰਾਂ ਦੇ ਸਹਿਯੋਗ ਨਾਲ ਸਮੁੱਚੇ ਬੋਰਡ ਦੇ ਸਹਿਯੋਗ ਨਾਲ ਸਮੁੱਚੇ ਮੁਲਾਜ਼ਮ ਵੀਰਾਂ ਦੇ ਸਹਿਯੋਗ ਨਾਲ ਜਿਹੜਾ ਅੱਜ ਅਸੀਂ ਇਸ ادارے ਨੂੰ ਕਿਉਂਕਿ ਪੰਜਾਬ ਜੇ ਖੁਸ਼ਹਾਲ ਹੋਊਗਾ ਤਾਂ ਕਿਸਾਨੀ ਨਾਲ ਲਗਭਗ 70% ਲੋਕ ਹੈ ਜਿਹਦੇ ਖੇਤੀ ਦੇ ਉੱਪਰ ਆ ਉਸ ਇਸ ਕਰਕੇ ਪੰਜਾਬ ਦੀ ਖਸ਼ਹਾਲੀ ਲਈ ਸਾਡੇ ادارے ਦਾ ਇੱਕ ਬਹੁਤ ਵੱਡਾ योगदान ਹੈ ਤੇ ਮੈਂ ਪ੍ਰਮਾਤਮਾ ਅਗੇ ਅਰਦਾਸ ਕਰਦਾ ਇਸ ਸੱਚੇ ਪਾਸ਼ਾ ਇਦਾਂ ਦੀ ਅੱਗੇ ਤੋਂ ਕੋਈ ਘਟਨਾ ਨਾ ਘਟੇ ਸਾਡਾ ਕੋਨਾਲ ਜਨਵਾਰ ਦਾ ਵੀਰ ਜਿਹਦੇ ਛੋਟੇ ਛੋਟੇ ਬੱਚੇ ਆ ਜਵਾਨੀ ਦੇ ਵਿੱਚ ਸਾਨੂੰ ਸਦਾਰੀ ਸੁਬਿਸ਼ੋਟਾ ਦੇ ਗਿਆ ਉਹਦੇ ਲਈ ਸੀ ਉਹਨੂੰ ਸਿਧਾਂਤਿਲੀ ਵੀਦਨ ਨੇ ਸ਼ਰਧ ਦੇ ਫੁੱਲ ਭੇਟ ਕਰਦੇ ਆ ਚੇਰਮਨ ਸਾਹਿਬ ਚੇਰਮਨ ਸਾਹਿਬ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਨਿਕਲ ਕੇ ਸਾਹਮਣੇ ਕੀ ਆਇਆ ਇਹ ਹਾਦਸੇ ਦਾ ਕਾਰਨ ਕੀ ਅਦਰ ਕੀ ਪੁਰਾਣੀ ਮਸ਼ੀਨਰੀ ਸੀ ਇਸ ਕਰਕੇ ਹਾਦਸਾ ਹੋਇਆ ਦਾ ਔਰ ਇਹੋ ਜੀ ਅਗਰ ਪੁਰਾਣੀ ਮਸ਼ੀਨਰੀ ਦੇ ਕਰਕੇ ਹਾਦਸਾ ਹੋਇਆ ਵਾ ਤਾਂ ਪੁਰਾਣੀ ਮਸ਼ੀਨਰੀ ਕਿੰਨੀ ਅਸਰੇ ਬੇਰਕਾ ਮਿਲਕਲਾੜ ਦੇ ਨਹੀਂ ਦੇਖੋ ਸਾਡੇ ਕੋ ਇਹ ਗਲਤੀ ਹੋ ਗਈ ਵੀ ਉਹਨੇ ਦੇਖਣ ਲੱਗੇ ਨੇ ਇਹਦੀ ਅੱਗੇ ਦੇਖਿਆ ਵੀ ਗੈਸ ਪਾਸ ਹੋਈ ਏ ਕਿ ਨਹੀਂ ਹੋਈ ਉਹ ਅੱਗ ਨਹੀਂ ਫੜ ਸਕੀ ਜਿਵੇਂ ਆਪਾਂ ਘਰ ਗੈਸ ਨੂੰ ਚਲਾ ਕੇ ਕਿਵਰ ਆਪਾਂ ਆਨ ਕਰਕੇ ਛੱਡ ਦਿੰਦੇ ਆ ਭੁੱਲ ਜਾਂਦੇ ਆ ਐਦਾਂ ਦੀ ਉਹਦੀ ਉਹਦੀ ਥੋੜੀ ਜਿਹੀ ਉਸ ਤੋਂ ਬੱਚੇ ਉਹਦੀ ਆਪਣੀ ਨਗਲੀ ਲੱਗੀ ਜਾਂਦੀ ਥੋੜੀ ਜਿਹਾ ਬੱਚੇ ਤੋਂ ਆਪਣੀ ਅੰਗਹਿਲੀ ਹੋਈ ਏ ਦੇਖੋ ਹਰ ਉਹਦੇ ਉਹਦੀ 10 10 12 ਸਾਲ ਤੋਂ ਉਹੀ ਇੱਥੇ ਜੌਬ ਕਰ ਰਿਹਾ ਹੈ ਰੀ ਇੰਡਾਇਰੈਕਟ ਇੰਡਾਇਰੈਕਟਲੀ ਕਹਿੰਦਾ ਮਤਲਬ ਤੁਹਾਡਾ ਆਹੀ ਏ ਕਿ ਉਹਦੀ ਆਪਣੀ ਗਲਤੀ ਨਾਲ ਹੋ ਗਈ ਬਿਲਕੁਲ ਬੱਚੇ ਬੱਚੇ ਤੋਂ ਗਲਤੀ ਹੋਈ ਏ ਜੀ ਉਹਦੇ ਲਈ ਆਪਾਂ 100% ਇਹ 12-13 ਸਾਲ ਤੋਂ Uh, मतलब कोई ऐत आप कह ही सकूं या नाड़ी बच्चा नहीं सीगा और भी सारे भ्रा नाल ही सीगा उस पे वो पता नहीं किमे आपा कह सकदे कि किमे उस तो बच्चे तो बेचारे तो ये हो गया का का है, है। वो कहते ने कि बेकमिल्ट प्लांट ਦੇ ਅੰਦਰ ਇਸ ਤਰ੍ਹਾਂ ਕਈ ਐਸੀ ਮਸ਼ੀਨਰੀ ਹੈਗੀ ਜਿਹੜੀ 25 ਉਹ 30 ਸਾਲ ਪੁਰਾਣੀ ਹੈਗੀਆਂ ਔਰ ਉਹ ਵੀ ਹਾਦਸੇ ਨੂੰ ਸੱਦਾ ਦੇ ਰਹੀਆਂ ਨੇ ਕਿਸੇਲੇ ਹੋਸ ਹਾਦਸਾ ਜਿਹੜੀਆਂ ਮਸ਼ੀਨਰੀਆਂ ਹੈ ਕੋਈ 3-50 ਲੱਖ ਦੀ ਤਾਂ ਹੈ ਨਹੀਂ 10-10 ਕਰੋੜ 15-15 ਕਰੋੜ ਦੀਆਂ ਮਸ਼ੀਨਾਂ ਹੈ ਤਾਂ ਤੁਸੀਂ ਇੱਕ ਕਰ ਬਹੁਤੀ ਬੰਦੀ ਹੈਗਾ ਕਿ ਤੁਸੀਂ 5 ਸਾਲ ਬਾਅਦ ਚਾਰ ਸਾਲ ਬਾਅਦ ਬਦਲ ਲਓ ਸਭ ਤੋਂ ਵੱਡਾ ਅਸੀਂ 6 ਸਾਲ ਹੋ ਗਏ ਉਹਨੂੰ ਚੌਂਕ ਕਰਦੇ ਨੂੰ ਵਾਰੀ ਇਹ ਕਿਹਾ ਜਾ ਰਿਹਾ ਵੀ ਰੰਦੇ ਸਮੇਂ ਚ ਜੋਬ ਕਰਦੇ ਨੇ ਮੁੰਡੇ ਇੱਥੇ ਪੱਕੇ ਨਹੀਂ ਕੀਤੇ ਜਾ ਰਹੇ ਕਿ ਉਹ ਪੱਕੇ ਕਰਨ ਵਾਸਤੇ ਕੋਈ ਪਾਲਿਸੀ ਲੈ ਕੇ ਆਉਂਗਾ ਜੀ ਫਿਰ ਪੱਕੇ ਕਰਨ ਦੇ ਤਾਂ ਜਿਹੜਾ ਸਿਸਟਮ ਅਸੀਂ ਹੁਣੇ ਸੀਟੀਸੀ ਜਿਹੜੇ ਸਾਰੀ ਸਿਸਟਮ ਨੂੰ ਅਸੀਂ ਚੇਂਜ ਕਰਾਏ ਆ ਜਿਹਦੇ ਵਿੱਚ ਲਗਭਗ ਅਸੀਂ ਆ ਸਾਡੇ ਕੋਲ ਜਿਹੜੇ ਪੱਕੀਆਂ ਪੋਸਟਾਂ 9000 7000 ਦੇ ਕਰੀਬ ਪੋਸਟ ਹੈ ਸਾਡੇ ਕੋਲ ਸਿਰਫ 900 ਬੱਚਾ ਪੱਕਾ ਕੰਮ ਕਰਦਾ ਉਹ ਪ੍ਰੋਸੈਸ ਸ਼ੁਰੂ ਹੋ ਗਿਆ ਜੀ ਉਹਦੇ ਤਹਿਤ ਭਰਤੀ ਵੀ ਹੋਊਗੀ ਅਸੀਂ ਨਵੇਂ ਪਲਾਂਟ ਵੀ ਲਾਉਂਗੇ ਇਹਨਾਂ ਬੱਚਿਆਂ ਨੂੰ ਵੀ ਸਾਰਿਆਂ ਨੂੰ ਅਸੀਂ ਰਜਿਸਟਰ ਕੀਤਾ ਤੇ ਕਰਾਂਗੇ ਵੀ ਆਉਣ ਵਾਲੇ ਟਾਈਮ 'ਚ ਸੀਐਸ ادارے ਨੂੰ ਬਹੁਤ ਤੇ ਲਜਾਂਦੀ ਸਾਡਾ ਹੈਗਾ 6700 ਕਰੋੜ ਦਾ ਏਡਾਰਾ ਵਾ ਹਰ ਇੱਕ ادارے ਦੇ ਵਿੱਚ ਇੱਕ ਐਮਰਜੈਂਸੀ ਨਾਲ ਦਾ ਫੰਡ ਹੁੰਦਾ ਹੈ ਕੀ ਵੇਰਕਾ ਦੇ ਅੰਦਰ ਉਹ ਐਮਫੀਐਮਸੀ ਫੰਡ ਨਹੀਂ ਸੀਗਾ ਨਹੀਂ ਫੰਡ ਹੈਗੇ ਆ ਦੇਖੋ ਹੁਣ 500000 ਰੁਪਏ ਜਿਹੜਾ ਦੇਣਾ ਬੱਚੇ ਨੂੰ ਉਹ ਫੰਡ ਹੀ ਆ ਆਪਣਾ ਫੰਡ ਪੀਐਫ ਪੀਐਫ ਫੰਡ ਦੇ ਵਿੱਚ ਦਊਂਗੇ ਜਾਂ ਐਮਰਜੈਂਸੀ ਫੰਡ ਦੇ ਵਿੱਚ ਦਊਂਗਾ ਜਿਹੜਾ ਐਮਰਜੈਂਸੀ ਫੰਡ ਅਸੀਂ ਕ੍ਰੀਏਟ ਕਰਤਾ ਜੀ ਉਹਦੇ ਤਹਿਤ ਆ ਤੁਸੀਂ ਅਜੇ ਤੱਕ ਨਹੀਂ ਸੀਗਾ ਪਹਿਲਾਂ ਪਹਿਲਾਂ ਮੈਨੂੰ ਵੀ ਪਤਾ ਮੈਂ ਜਦੋਂ ਤਾਂ ਮੇਰੇ ਨਾਲ ਕਿਸੇ ਪਹਿਲਾਂ ਪੁਰਾਣੇ ਟਾਈਮ ਵਿੱਚ ਮੈਨੂੰ ਨਹੀਂ ਪਤਾ ਕੀ ਹੁੰਦਾ ਸੀਗਾ ਪਰ ਅਸੀਂ ਅਸੀਂ ਇਮੀਡੀਏਟਲੀ ਇਹਨੂੰ ਲਾਗੂ ਕਰਦੇ ਚੇਅਰਮੈਨ ਸਾਹਿਬ ਉਹਨਾਂ ਨੇ ਪੌਂਟ ਲੈਂਡ ਲਈ ਸੰਘਰਸ਼ ਕੀਤਾ ਬਾਹਰ ਭਾਵੇਂ ਕਰਨਾ ਵੀ ਲਾਇਆ ਉਹਨਾਂ ਨੇ ਇਹ ਗੱਲ ਕਹੀਏ ਮੈਨੂੰ ਕੋਈ ਫਾਈਲ ਨਹੀਂ ਮਿਲਦੀ ਮੈਨੂੰ ਬਿਲਕੁਲ ਵੀ ਫੰਡ ਫੰਡ ਲੈ ਬਾਹਰ ਰਾਜ ਮੈਂ ਘੱਟੋ ਘੰਟੇ ਤੋਂ ਨਹੀਂ ਨਹੀਂ ਸਰ ਮੇਰੀ ਮੇਰੀ ਸਭ ਗੱਲ ਜਦੋਂ ਮੈਂ ਮੰਨ ਲਓ ਮੇਰੀ ਮੇਰੀ ਕਿਸੇ ਡੈਥ ਹੋ ਜਾਂਦੀ ਕਿਸੇ ਜਗ੍ਹਾ ਮੈਂ ਜੌਬ ਕਰਦਾ ਤਾਂ ਇੱਕ ਇਮੀਡੀਏਟ ਜਿਹੜਾ ਪਰਿਵਾਰ ਦਾ ਰਿਐਕਸ਼ਨ ਇੱਕ ਵਾਰ ਤਾਂ ਹੁੰਦਾ ਹੀ ਹੈ ਨਾ ਉਹਦਾ ਸੁਭਾਵਿਕ ਹੈ ਕੋਈ ਵੀ ਕਿਸੇ ਕੋਈ ਗੱਲ ਹੁੰਦੀ ਅਗਲੇ ਨੂੰ ਲੈ ਵੀ ਪਰਦੇ ਜੋਬ ਕਰ ਦਿੱਤੀ ਉਹਨਾਂ ਨੂੰ ਤਾਂ ਪਤਾ ਹੋਣਾ ਚਾਹੀਦਾ ਸੀ ਨਹੀਂ ਨਹੀਂ ਲੈ ਵੀ ਲੈ ਵੀ ਜੋਬ ਕਰ ਦਿੱਤੀ ਉਹ ਜਾ ਕਰ ਮੇਰੀ ਮੇਰੀ ਅਪਲੈਟ ਪਾਣੀ ਆਪਣੇ ਸੈਕਸ਼ਨ ਜੋਬ ਕਰਦੇ ਉਹ ਵਿਚਾਰ ਆਪਣੇ ਸੈਕਸ਼ਨ ਚ ਕਰਦਾ ਸੀ ਜੀ ਉਹ ਕਿਹੜਾ ਇਕੱਠੇ ਰਹਿੰਦੇ ਨੇ ਨੀ ਨਿਯਮ ਤਾਂ ਉਹਨਾਂ ਨੂੰ ਪਤਾ ਹੋਲੇ ਦੇਦੇ ਨੇ ਮਿਲ ਕਦੇ ਇਹ ਨਿਯਮ ਨੇ ਜੇਕਰ ਕੋਈ ਐਕਸੀਡੈਂਟ ਹੋ ਜਾਂਦਾ ਤਾਂ ਧਰਨਾ ਉਹਨਾਂ ਦਾ ਫੰਡਾਂ ਲਈ ਨਹੀਂ ਲਾ ਹੈ ਸੀਗਾ ਧਰਨਾ ਉਹਨਾਂ ਨੂੰ ਸੀਗਾ ਵੀ ਜਿਵੇਂ ਕੋਈ ਚੱਕਵਾਜੀ ਕਰ ਲੁੰਦਾ ਵੀ ਤੁਸੀਂ ਇੱਦਾਂ ਬੈਠੋ ਪੈਸੇ ਤੁਹਾਨੂੰ ਪੈਸੇ ਦੇਣਗੇ ਨਹੀਂ ਦੇ ਦੇ ਐਰੇ ਸੀ ਐਕਸੀਡੈਂਟ ਦਾ ਕਾਰਨ ਕੀ ਕੋਈ ਕਾਰਨ ਤਾਂ ਹੋਊਗਾ ਕੋਪਸ ਦਾ ਹੋਊਗਾ ਐਕਸੀਡੈਂਟ ਦਾ ਕੀ ਕੀ ਹੋ ਸਕਦਾ ਕੋਈ ਜਾਂਚ ਕਮੇਟੀ ਬਣਾਈ ਬਿਲਕੁਲ ਤਾਂ ਆ ਗੱਲ ਆਪਾਂ ਨੂੰ ਸਹੀ ਆ ਅਸੀਂ ਐਮ ਡੀ ਸਾਹਿਬ ਦਾ ਕੱਲ ਨੂੰ ਆ ਜਾਣਾ ਉਸ ਤੋਂ ਪਹਿਲੇ ਅਸੀਂ ਆਲਰੇਡੀ ਜੀਐਮ ਸਾਹਿਬ ਨੂੰ ਕਹਿ ਚੁੱਕੇ ਹੈਡ ਆਫਿਸ ਵੀ ਕੱਲ ਨੂੰ ਚੁੱਕਿਆ ਪੂਰੀ ਟੀਮ ਬਣਾਈ ਜਾਊਗੀ ਉਹਦੇ ਵਿੱਚ ਪੂਰੀ ਦੁੰਦਾ ਦੁੰਦਾ ਪਾਣੀ ਦਾ ਪਾਣੀ ਉਹ ਲਿਆ ਕੇ ਵੇਰਕਾ ਦੇ ਅੰਦਰ ਜਿਹੜੀ ਮਸ਼ੀਨਰੀ ਹੈ ਕੀ ਉਸ ਦੀ ਰੀ ਚੈਕਿੰਗ ਹੋਊਗੀ ਬਿਲਕੁਲ ਜੀ ਇਨਕੁਆਰੀ ਕਰਾਵਾਂਗੇ ਜੀ ਇਨਕੁਆਰੀ ਕਰਾਵਾਂਗੇ ਸਾਰੇ ਪਲਾਂਟਾਂ 'ਚ ਕਰਾਵਾਂਗੇ ਬਕਾਇਦਾ ਇੱਥੇ ਦੀ ਕੱਲਾ ਸਾਰੇ ਪਲਾਂਟਾਂ 'ਚ ਕਰਾਵਾਂਗੇ ਜਿੱਥੇ ਕਿਤੇ ਸਾਨੂੰ ਲੱਗਿਆ ਵੀ ਵਾਕਈ ਕਿਸੇ ਵੀ ਟਾਈਮ ਕੋਈ ਘਟਨਾ ਘਟ ਸਕਦੀ ਹੈ ਉਹਨੂੰ ਅਸੀਂ ਚੇਂਜ ਕਰ ਦੇਣਾ